ਹੈਲੋ।
ਤਾਂ ਮੇਰੇ ਨਾਲ ਫੋਨ ਲਾਈਨ ਤੇ XEN ਅਮਨਦੀਪ ਸਿੰਘ ਜੀ ਜੁੜ ਰਹੇ ਨੇ। ਅਮਨ ਜੀ, ਟਰੱਕ ਸਟੈਂਡ ਸਕੀਮ ਦੇ ਵਿੱਚ ਕਾਫੀ ਇਨਕਰੋਚਮੈਂਟ ਹੋਈ ਪਈ ਹੈ, ਕਾਫੀ ਵਾਰ ਚਿੱਠੀਆਂ ਦਿੱਤੀਆਂ ਗਈਆਂ ਉੱਥੋਂ ਦੇ ਵਪਾਰੀਆਂ ਵੱਲੋਂ, ਤਾਂ ਕੀ ਕਾਰਵਾਈ ਤੁਹਾਡੇ ਵੱਲੋਂ ਹੁਣ ਤੱਕ ਕੀਤੀ ਗਈ ਹੈ ਜਦ ਦਾ ਇਲਾਕਾ ਤੁਹਾਡੇ ਕੋਲ ਹੈ?
ਵੇਖੋ ਜੀ, ਕਾਰਵਾਈ ਇਸ ਤਰ੍ਹਾਂ ਹੈ ਕਿ ਪਹਿਲੋਂ ਅਸੀਂ ਕਰਨ ਗਏ ਸੀਗੇ ਕਾਰਵਾਈ, ਪਰ ਲੋਕ ਸਾਡੇ ਗਲ ਪਏ ਸੀ ਉੱਥੇ, ਜਿਹਦੇ ਕਿ ਅਖਬਾਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਗੱਲਬਾਤ ਹੋਈ ਸੀ। ਕਬਾੜੀਆਂ ਨੇ ਬਹੁਤ ਜ਼ਿਆਦਾ ਕਬਾੜ ਜਿਹੜਾ ਉੱਥੇ ਰੋਡਾਂ ਦੇ ਉੱਤੇ ਸੁੱਟਿਆ ਹੋਇਆ ਸਾਰਾ, ਸੜਕਾਂ ਬਲੌਕ ਕੀਤੀਆਂ ਹੋਈਆਂ ਨੇ।
ਜੀ।
ਅਸੀਂ ਪੁਲਿਸ ਹੈਲਪ ਲਿਖੀ ਆ, ਪੁਲਿਸ ਹੈਲਪ ਸਾਨੂੰ ਮਿਲ ਨਹੀਂ ਰਹੀ।
ਪਰ XEN ਸਾਹਿਬ, ਇਹ ਗੱਲ ਜਿਹੜੀ ਹੈ ਜਹਾਜਗੜ੍ਹ ਦੀ ਹੈ, ਮੈਂ ਤੁਹਾਡੇ ਨਾਲ ਟਰੱਕ ਸਟੈਂਡ ਸਕੀਮ ਦੀ ਜਿੱਥੇ ਕਰੀਬ 30 35 SCO ਨੇ।
ਮੈਂ ਕਿਹਾ ਜਹਾਜਗੜ੍ਹ ਦੀ ਟਰੱਕ ਸਟੈਂਡ ਦੀ ਗੱਲ ਕਰ ਰਿਹਾ, ਟੋਟਲ ਏਰੀਏ ਦੀ ਮੈਂ ਗੱਲ ਕਰ ਰਿਹਾ। ਟੋਟਲ ਏਰੀਏ ਦੇ ਵਿੱਚ ਹੀ ਇਹੀ ਪ੍ਰੋਬਲਮ ਹੈ। ਟਰੱਕ ਸਟੈਂਡ ਦੇ ਵਿੱਚ ਕੀ ਹੈ ਕਿ ਕਬਾੜੀਆਂ ਨੇ ਮਤਲਬ ਜਿੰਨਾ ਵੀ ਕਬਾੜ ਆ ਸਾਰਾ ਰੋਡਾਂ ਦੇ ਉੱਤੇ ਰੱਖ ਦਿੱਤਾ ਹੈ।
ਠੀਕ ਹੈ।
ਰੋਡਾਂ ਬਲੌਕ ਕਰ ਦਿੱਤੀਆਂ, ਜਦ ਕਿ ਉੱਥੇ ਅਸੀਂ ਡਿਵੈਲਪਮੈਂਟ ਵੀ ਕਰ ਰਹੇ ਹਾਂ, ਪਰ ਡਿਵੈਲਪਮੈਂਟ ਸਾਡੀ ਨਜ਼ਰ ਨਹੀਂ ਆ ਰਹੀ, ਕਿਉਂਕਿ ਡਿਵੈਲਪਮੈਂਟ ਉਹ ਇੰਨੀ ਜ਼ਿਆਦਾ ਉੱਥੇ ਸਮਾਨ ਰੱਖਿਆ ਹੋਇਆ ਕਿ ਡਿਵੈਲਪਮੈਂਟ ਕਰਨ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ।
ਤੇ ਕੋਈ ਇੱਥੇ ਸਖਤੀ ਤੇ ਰਵੱਈਆ ਕਦੋਂ ਤੱਕ ਬਣਾਇਆ ਜਾਏਗਾ? ਚੇਅਰਮੈਨ ਵੱਲੋਂ ਵੀ ਹੁਕਮ ਦਿੱਤੇ ਗਏ ਆ, ਤੁਸੀਂ ਚਿੱਠੀ ਵੀ ਲਿਖੀ ਸੁਰੱਖਿਆ ਲਈ, ਅੜਚਨ ਕੀ ਆ ਰਹੀ ਹੈ?
ਵੇਖੋ, ਇਹ ਚੇਅਰਮੈਨ ਸਾਹਿਬ ਚੇਅਰਮੈਨ ਸਾਹਿਬ
4/1 ਨੂੰ ਤੁਹਾਨੂੰ 4 ਫਰਵਰੀ ਨੂੰ, 4 ਫਰਵਰੀ ਨੂੰ ਤੁਹਾਨੂੰ ਸੁਰੱਖਿਆ ਦੀ ਵੀ ਮਿਲਣੀ ਸੀ, ਉਹ ਮਿਲੀ ਜਾਂ ਨਹੀਂ ਮਿਲੀ, ਉਹਦੇ ਬਾਰੇ ਕੀ ਸਰ?
ਹਾਂਜੀ। ਨਹੀਂ, ਅਸੀਂ ਮੇਰਾ ਖਿਆਲ 4-5 ਲੈਟਰਾਂ ਲਿਖ ਚੁੱਕੇ ਹਾਂ ਜੀ। ਉਹਦੇ ਵਿੱਚ ਹੀ ਪੱਤਰ ਦੇ ਵਿੱਚ ਹੀ ਵੇਖੋ, ਹਵਾਲੇ ਤਹਿਤ ਪੱਤਰ ਆਪਾਂ ਭੇਜੇ ਹੋਏ ਨੇ। ਉਹ 'ਚ ਡਿਊਟੀ ਹਾਂ, ਕਮਿਸ਼ਨਰ ਸਾਹਿਬ ਨੂੰ, ਆਪਣੇ ਮਾਨਯੋਗ ਪੁਲਿਸ ਕਮਿਸ਼ਨਰ ਜੀ ਤੇ ਮਾਨਯੋਗ DC ਸਾਹਿਬ ਨੂੰ, ਠੀਕ ਹੈ ਜੀ।
ਪੁਲਿਸ ਕਮਿਸ਼ਨਰ ਸਾਹਿਬ ਨੂੰ? ਹਾਂਜੀ ਜੀ।
ਤੇ ਡਿਊਟੀ ਮੈਜਿਸਟ੍ਰੇਟ ਵਾਸਤੇ ਵੀ ਭੇਜੇ ਪੱਤਰ, ਪਰ ਹੁਣ ਸਾਨੂੰ ਇਹ ਚੀਜ਼ਾਂ ਮਿਲਣਗੀਆਂ, ਅਸੀਂ ਇਕੱਲੇ ਜਾ ਕੇ ਉੱਥੇ ਕਿੰਨਾ ਕੁ ਕਾਰਵਾਈ ਕਰਾਂਗੇ, ਲੋਕ ਸਾਡੇ ਗਲ ਪੈਂਦੇ ਨੇ। ਠੀਕ ਹੈ ਜੀ।
ਦੁਕਾਨਦਾਰ ਕਹਿੰਦੇ ਕਿ ਇਹ ਸੁਰੱਖਿਆ ਹੀ ਇੰਨੀ ਮੰਗ ਲੈਂਦੇ ਕਿ ਉਹਨਾਂ ਕੋਲ ਦੇਣੀ ਔਖੀ ਹੋ ਜਾਂਦੀ ਹੈ, ਬਸ ਟਾਈਮ।
ਮੈਂ ਕਿਹਾ ਜੀ ਕੋਈ ਨਹੀਂ, ਸੁਰੱਖਿਆ ਸਾਨੂੰ ਸੁਰੱਖਿਆ ਭਾਵੇਂ ਤੁਸੀਂ 10 ਭਾਵੇਂ 20 ਬੰਦੇ 50 ਦੇ ਦੇਣ, ਸਾਨੂੰ ਕੋਈ ਪ੍ਰੋਬਲਮ ਥੋੜ੍ਹੀ ਆ। 20-25 ਬੰਦੇ ਵੀ ਦੇ ਦੇਣ ਤਾਂ ਵੀ ਅਸੀਂ ਕਾਰਵਾਈ ਤੇ ਕਰ ਦਾਂਗੇ। ਪਰ ਇਹ ਆ ਕਿ ਪੁਲਿਸ ਪ੍ਰੋਟੈਕਸ਼ਨ ਹੋਊਗੀ ਤੇ ਤਾਂ ਹੀ ਆ ਨਾ, ਕਿਉਂਕਿ ਉੱਥੇ ਕੁਝ ਵੀ ਹੋ ਸਕਦਾ ਹੈ, ਕੋਈ ਮਤਲਬ ਮਿਸ ਹੈਪਨਿੰਗ ਹੋ ਗਈ, ਉਹਦਾ ਕੌਣ ਜ਼ਿੰਮੇਵਾਰ ਹੈ ਮੁੜ ਕੇ ਕੱਲ੍ਹ ਨੂੰ।
ਤਾਂ ਇਹਦੇ ਤੇ ਹੋਰ ਕੋਈ ਆਪਣਾ ਕਾਰਵਾਈ ਵਿਭਾਗ ਵੱਲੋਂ ਨਹੀਂ ਕੀਤੀ ਕੋਈ FIR? ਕਿਉਂਕਿ ਬਾਰ-ਬਾਰ ਤੁਹਾਡੇ ਵੱਲੋਂ ਵੀ ਸਮਝਾਇਆ ਗਿਆ, ਉਹਨਾਂ ਨਾਲ ਮੀਟਿੰਗ ਹੋਈਆਂ ਵਪਾਰ ਯੂਨੀਅਨ ਨਾਲ, ਇੱਥੋਂ ਤੱਕ ਕਿ ਚੇਅਰਮੈਨ ਪਿਛਲੇ
ਵੇਖੋ, FIR ਤੇ ਵੀਰੇ ਵੇਖੋ, ਇਹ ਤੇ ਲੈਵਲ ਤੇ ਆ, ਮਾਨਯੋਗ ਚੇਅਰਮੈਨ ਸਾਹਿਬ ਸਾਡੇ ਨੇ, ਉਹ ਕਰਨ ਕਾਰਵਾਈ। FIR ਵਾਸਤੇ ਜੇ ਕਰਾਉਣੀ ਆ ਤੇ ਆਪਾਂ ਮਤਲਬ ਲਿਖਤੇ, ਪਰ ਅਸੀਂ ਆਨੇ ਵੀ ਮਤਲਬ ਨਾ ਹੀ ਇੱਥੋਂ ਤੱਕ ਅਸੀਂ ਨੌਬਤ ਆਵੇ, ਅਸੀਂ ਕਿਸੇ ਤੇ FIR ਨਹੀਂ ਕਰਨੀ ਚਾਹੁੰਦੇ। ਅਸੀਂ ਤਾਂ ਆਨੇ ਆ ਵੀ ਚਲੋ ਇਹ ਸਮਾਨ ਆਪਣਾ ਚੱਕ ਲੈਣ ਤੇ ਰੋਡਾਂ ਦੇ ਉੱਤੋਂ ਜਿਹੜਾ ਪਿਆ ਚੁੱਕ ਲੈਣ। ਅਸੀਂ ਮਤਲਬ ਕੋਈ ਇਹਨਾਂ ਦੇ ਦੋਖੀ ਥੋੜ੍ਹੀ ਆ ਕਿ ਜਾਂ ਇਹਨਾਂ ਨੂੰ ਰੋਟੀ ਪਾਣੀ, ਅਸੀਂ ਕਹਿੰਦੇ ਆ ਵੀ ਆਪਣਾ ਰੋਟੀ ਕਮਾ ਰਹੇ, ਰੋਟੀ ਕਮਾਉਣ ਖਾਣ, ਪਰ ਆਪਣੀ ਰੋਡਾਂ ਦੇ ਉੱਤੇ ਤਾਂ ਨਾ ਸਮਾਨ ਸੁੱਟਣ, ਬਸ ਇੰਨੀ ਕਹਾਣੀ ਆ। ਸਾਨੂੰ ਤਾਂ ਹੋਰ ਕੋਈ ਗੱਲ ਨਹੀਂ, ਸਾਡੀ ਇਨਕਰੋਚਮੈਂਟ ਇਹੀ ਆ ਵੀ ਰੋਡਾਂ ਦੇ ਉੱਤੇ ਜਿਹੜਾ ਸੁੱਟਦੇ ਆ ਇਹ ਨਾ ਸੁੱਟਣ ਬਸ।
ਟਰੱਕ ਸਟੈਂਡ ਸਕੀਮ 'ਚ ਜਿਹੜਾ ਮੈਨੂੰ ਹੁਣ ਤੱਕ ਇਨਪੁਟ ਮਿਲਿਆ ਕਿ ਤਿੰਨ ਦੁਕਾਨਦਾਰ ਹੈ ਜਿਨ੍ਹਾਂ ਦਾ ਸਾਰਾ ਕਬਾੜ ਦਾ ਸਮਾਨ ਪਿਆ, ਜਿਹਦੇ ਕਰਕੇ 27 ਤੋਂ 28, 2 ਦਰਜਨ ਤੋਂ ਕਰੀਬ ਜਿਹੜੇ ਵੱਧ ਦੁਕਾਨਦਾਰ ਪੀੜਤ ਨੇ, ਜਿਨ੍ਹਾਂ ਦੇ ਕਾਫੀ ਦੁਕਾਨਾਂ ਬੰਦ ਹੋਣ ਦੇ ਕਗਾਰ ਤੇ ਆ ਗਈਆਂ।
ਵੇਖੋ ਜੀ, ਇੱਥੇ ਨਾ ਬੁਕਿੰਗ ਏਜੰਸੀਆਂ ਵਾਲੇ ਵੀ ਪੀੜਤ ਨੇ, ਲੋਕ ਕਾਫੀ ਪੀੜਤ ਨੇ, ਇਹ ਨਹੀਂ ਵੀ ਨਹੀਂ ਹੈਗੇ, ਪਰ ਹੁਣ ਕਾਰਨ ਇਹ ਹੈ ਕਿ ਉਹ ਨਹੀਂ ਹੁਣ ਸਮਾਨ ਚੁੱਕਦੇ। ਕਿਸ ਤਰ੍ਹਾਂ ਅਸੀਂ ਮਤਲਬ ਵੇਖੋ ਜਾ ਕੇ ਧੱਕੇ ਨਾਲ ਸਮਾਨ ਚੁੱਕਣ ਲੱਗਦੇ ਹਾਂ ਅਸੀਂ, ਸਾਡੀ ਟੀਮ ਜਾਂਦੀ ਆ ਤੇ ਉਹ ਨਹੀਂ ਸਾਨੂੰ ਕਾਰਵਾਈ ਕਰਨ ਦਿੰਦੇ, ਗਾੜੀਓਂ ਪੈਂਦੇ ਨੇ ਉਹ। ਪਿੱਛੇ ਜੇ ਤੁਸੀਂ ਖਬਰ ਵੀ ਦੇਖੀ ਹੋਊਗੀ, ਰਾਡ ਲੈ ਕੇ ਇੱਕ ਬੰਦਾ ਪੈ ਗਿਆ ਮੇਰੇ ਤੇ ਹਮਲਾ ਕਰਨ ਵਾਸਤੇ।
ਹੁਣ ਕਦੋਂ ਤੱਕ ਅਨੁਮਾਨ ਲਗਾਇਆ ਜਾ ਸਕਦਾ ਇਹ ਸਾਰੀ ਕਾਰਵਾਈ ਇਨਕਰੋਚਮੈਂਟ ਦੇ ਖਿਲਾਫ ਜਿਹੜੀ?
ਵੇਖੋ, ਅਸੀਂ 4 ਫਰਵਰੀ ਦੀ ਲਿਖੀ ਹੋਈ ਆ ਪੁਲਿਸ ਹੈਲਪ, ਜੇ ਸਾਨੂੰ ਪਹਿਲੋਂ ਮਿਲ ਸਕਦੀ ਹੈ ਤਾਂ ਅਸੀਂ ਪਹਿਲੋਂ ਕਾਰਵਾਈ ਕਰ ਦਾਂਗੇ। ਸਾਨੂੰ ਤਾਂ ਜਦੋਂ ਪੁਲਿਸ ਹੈਲਪ ਮਿਲ ਜੂਗੀ ਅਸੀਂ ਕਾਰਵਾਈ ਕਰ ਦਾਂਗੇ। ਪੁਲਿਸ ਹੈਲਪ ਤੇ ਡਿਊਟੀ ਮੈਜਿਸਟ੍ਰੇਟ।
ਮਤਲਬ ਤੁਹਾਡੀ ਟੀਮ ਤਿਆਰ ਹੈ ਜੀ ਸਾਰਾ ਇਹ ਕੰਮ ਕਰਨ ਲਈ?
ਮੈਂ ਕਿਹਾ ਜੀ ਅਸੀਂ ਇਮੀਡੀਏਟਲੀ ਐਕਸ਼ਨ ਕਰਾਂਗੇ, ਸਾਰਾ ਕੁਝ ਚੁੱਕ ਦਾਂਗੇ, ਪਰ ਇਹ ਆ ਵੀ ਸਾਨੂੰ ਉਹ ਪੁਲਿਸ ਹੈਲਪ ਤਾਂ ਮਾਨਯੋਗ ਡਿਊਟੀ ਮੈਜਿਸਟ੍ਰੇਟ ਜਿਹੜੇ ਉਹ ਲੱਗ ਜਾਣ ਤੇ ਬਸ ਠੀਕ ਹੈ, ਅਸੀਂ ਕਾਰਵਾਈ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ।
ਧੰਨਵਾਦ ਅਮਨ ਜੀ।